ਜਿਵੇਂ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਪੰਜਾਬੀ ਮਸ਼ਹੂਰ ਗਾਇਕ ਗੁਲਾਬ ਸਿੱਧੂ ਦਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਗਾਣੇ ਨੂੰ ਲੈ ਕੇ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਆ। ਜਿਵੇਂ ਕਿ ਕੁਝ ਦਿਨ ਪਹਿਲਾਂ ਗੁਲਾਬ ਸਿੱਧੂ ਦਾ ਇੱਕ ਗਾਣਾ ਰਿਲੀਜ਼ ਹੋਇਆ ਸੀ ਜੱਟਾ ਲਵ you ਨਾਮ ਤੋਂ। ਉਸ ਗਾਣੇ ਦੇ ਵਿੱਚ ਗੁਲਾਬ ਸਿੱਧੂ ਦਾ ਇੱਕ ਪੈਰਾ ਆਉਂਦਾ ਆ, ਜਿਸ ਦੇ ਵਿੱਚ ਕਿ ਗੁਲਾਬ ਸਿੱਧੂ ਕਹਿੰਦਾ ਆ, ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਤਾਂ ਗਾਣੇ ਨੂੰ ਲੈ ਕੇ ਸਰਪੰਚਾਂ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਆ। ਪਿਛਲੇ ਦਿਨ ਹੀ ਸੌ ਤੋਂ ਜ਼ਿਆਦਾ ਪਿੰਡਾਂ ਦੇ ਸਰਪੰਚਾਂ ਨੇ ਬਰਨਾਲੇ ਦੇ ਡੀਸੀ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਆ ਤੇ ਸਰਪੰਚਾਂ ਵੱਲੋਂ ਗੁਲਾਬ ਸਿੱਧੂ ਦੇ ਜੱਟਾ ਲਵ you ਗਾਣੇ ਨੂੰ ਸੋਸ਼ਲ ਮੀਡੀਆ ਤੋਂ ਹਟਾਉਣ ਦੀ ਮੰਗ ਕੀਤੀ ਗਈ ਆ। ਤੁਸੀਂ ਨੇ ਦੇਖਿਆ ਹੋਣਾ ਕਿ ਪਿਛਲੇ ਦਿਨ ਹੀ ਗੁਲਾਬ ਸਿੱਧੂ ਨੇ ਲਾਈਵ ਹੋ ਕੇ ਸਾਰੇ ਸਰਪੰਚਾਂ ਕੋਲੋਂ ਮਾਫੀ ਮੰਗ ਲਈ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਇਸ ਤਰ੍ਹਾਂ ਦਾ ਗਾਣਾ ਨਹੀਂ ਗਾਵਾਂਗਾ। ਗੁਲਾਬ ਸਿੱਧੂ ਦੀ ਮਾਫੀ ਮੰਗਣ ਤੋਂ ਬਾਅਦ ਸਰਪੰਚਾਂ ਨੇ ਇਕੱਠੇ ਹੋ ਕੇ ਕਿਹਾ, ਜੇਕਰ ਤੂੰ ਮਾਫੀ ਮੰਗਣੀ ਆ ਤਾਂ ਸਾਡੀ ਭਰੀ ਪੰਚਾਇਤ ਵਿੱਚ ਆ ਕੇ ਮੰਗ, ਜੇਕਰ ਤੂੰ ਸੋਸ਼ਲ ਮੀਡੀਆ ਤੇ ਮਾਫੀ ਮੰਗੇਗਾ ਤਾਂ ਅਸੀਂ ਤੈਨੂੰ ਮਾਫੀ ਨਹੀਂ ਦੇਵਾਂਗੇ। ਤਾਂ ਹੁਣ ਅੱਗੇ ਦੇਖਣਾ ਹੋਵੇਗਾ ਕਿ ਗੁਲਾਬ ਸਿੱਧੂ ਸਰਪੰਚਾਂ ਦੀ ਭਰੀ ਪੰਚਾਇਤ ਵਿੱਚ ਆ ਕੇ ਮਾਫੀ ਮੰਗਦਾ ਆ ਜਾਂ ਨਹੀਂ। ਬਾਕੀ ਦੋਸਤੋ, ਤੁਹਾਡੇ ਗੁਲਾਬ ਸਿੱਧੂ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।